ferozpur ਵਿੱਚ ਪੰਜ ਹਜ਼ਾਰ ਲੀਟਰ ਨਕਲੀ ਦੇਸੀ ਘਿਓ ਫੜੇ ਜਾਣ ਦੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਫਿਰੋਜ਼ਪੁਰ ਦੇ ਅਸ਼ੋਕਾ ਡਾਇਰੀ ਤੋਂ ਸਾਹਮਣੇ ਆ ਰਿਹਾ ਹੈ, ਜਿਸ ਤੋਂ ਨਕਲੀ ਪੱਚੀ ਡਰੰਮ ਦੇਸੀ ਘਿਓ ਦੇ ਅਤੇ ਨਕਲੀ ਦੁੱਧ ਦੇ ਬਰਾਮਦ ਕੀਤੇ ਗਏ ਹਨ। ਫਿਰੋਜ਼ਪੁਰ ਤੋਂ ਸੁਖਮੰਦਰ ਸਿੰਘ ਸਾਂਤ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਲੇਕਿਨ ਮਿੱਟੀ ਵਾਲਾ
ਵੀ ਲੋਕਾਂ ਦੀ ਜੇ ਸਿਹਤ ਨਾਲ ਖਿਲਵਾੜ ਵੀ ਹੈ। ਇਹ ਚੀਜ਼ਾਂ ਲੋਕਾਂ ਨੂੰ ਖਵਾ ਰਹੇ।
ਨਹੀਂ, ਇਹ ਚ ਮਿਸਤਰੀ ਕੀ ਕਰਨਗੇ, ਮੈਨੂੰ ਦੱਸੋ।
ਹਾਂਜੀ ਸਰ, ਅੱਜ ਤੁਸੀਂ ਇੱਥੇ ਅ, ਅਸ਼ੋਕਾ ਡੇਅਰੀ ਤੇ ਆਏ ਹੋ ਤੇ ਕੀ ਦੇਖਿਆ ਇਦਾਂ ਦਾ ਜੀ?
ਇਹ ਡਿਸਟ੍ਰਿਕਟ ਫੂਡ ਸੇਫਟੀ ਅਫਸਰ ਸਾਹਿਬ ਨਾਲ ਆਏ ਨੇ, ਇਹਨਾਂ ਦੀ ਟੀਮ ਆਈ ਹੈ ਤੇ ਤਕਰੀਬਨ ਪੱਚੀ ਡਰਮ, ਪੱਚੀ ਡਰਮ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਆਪਣੇ ਨਕਲੀ ਘਿਓ ਜਾਂ ਮ, ਮਤਲਬ ਮਿਲਾਵਟੀ ਘਿਓ ਇੱਥੇ ਹੈਗਾ, ਦੇਸੀ ਘਿਓ।
ਹਾਂਜੀ ਹਾਂਜੀ
ਤੁਸੀਂ ਖੁਦ ਪਰਸਨਲ ਵਿਜ਼ਿਟ ਕੀਤੀ ਹੈ, ਕਿੱਦਾਂ ਦੇ ਜਿਹੜੇ ਹਾਲਾਤ ਸੀਗੇ ਜਿਹੜਾ ਇਹਨਾਂ ਦਾ ਸਟੋਰ ਬਣਿਆ ਹੋਇਆ ਜੀ?
ਹੈ ਤਾਂ ਜੀ ਬਹੁਤ ਮਾੜੀ ਹਾਲਤ ਦੇ ਵਿੱਚ, ਅਸੀਂ ਆਪ ਵੀ ਦੇਖ ਕੇ ਆਏ ਹਾਂ। ਬੱਚੇ ਗੰਦਗੀ ਹੈ, ਮੱਖੀਆਂ ਨੇ ਤੇ ਹੋਰ ਚੂਹੇ ਦੀ ਵੀ ਕੁਛ ਵੇਸਟੇਜ ਵਗੈਰਾ ਵਿੱਚ ਹੀ ਨਾਲ ਹੀ ਮਿਕਸ ਹੋਈ ਪਈ ਹੈ ਤੇ ਬਾਕੀ ਡੀਐਫਐਸਓ ਸਾਹਿਬ ਦੱਸ ਰਹੇ ਸੀ ਕੁਛ ਫੰਗਸ ਫੰਗਸ ਵੀ ਲੱਗੀ ਹੋਈ ਹੈ ਤੇ ਪਹਿਲੀ ਨਜ਼ਰੇ ਇਹ ਦੇਖ ਕੇ ਦੱਸ ਰਹੇ ਸੀ ਵੀ ਇਹ ਖਾਣ ਯੋਗ ਨਹੀਂ ਹੈਗਾ ਜੋ ਵੀ ਇਹ ਸਪਲਾਈ।
ਤੇ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਜੀ?
ਇਹ ਦੇ ਰਹੇ ਜੀ, ਆਪਦੇ ਵੱਲੋਂ ਸੈਂਪਲ ਭਰ ਰਹੇ ਆ, ਜੋ ਵੀ ਬਣਦੀ ਕਾਰਵਾਈ ਹੈਗੀ ਅਸੀਂ ਫਿਰ ਉਹ ਬਣਦੀ ਕਾਰਵਾਈ ਕਰਾਂਗੇ।
ਹਾਂਜੀ ਸਰ, ਨਾਮ ਕੀ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਕਿਸ਼ਾਨ ਬਾਂਸਲ ਹੈ ਜੀ।
ਅੱਜ ਕਿਸ ਜਗ੍ਹਾ ਤੇ ਹੈ ਜਿਹੜੀ ਤੁਸੀਂ ਰੇਡ ਕਰਨ ਆਏ ਤਾਂ ਕੀ ਬਰਾਮਦ ਹੋਇਆ ਤੋਂ?
ਅੱਜ ਅਸੀਂ ਸਾਨੂੰ ਇੱਕ ਕੰਪਲੇਂਟ ਆਈ ਹੈ ਜੀ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਇੱਥੇ ਇੱਕ ਹੈ ਅ, ਫਿਰੋਜ਼ਪੁਰ ਕੈਂਟ ਬਾਜ਼ਾਰ ਨੰਬਰ ਸੱਤ ਦੇ ਵਿੱਚ ਅਸ਼ੋਕਾ ਡੈਰੀ ਕਰਕੇ, ਇੱਥੇ ਕੋਈ ਨਕਲੀ ਦੁੱਧ ਤੇ ਘਿਓ ਦੀ ਕੋਈ ਕੰਪਲੇਂਟ ਸੀਗੀ ਜੀ।
ਆਈ ਮੜਾ ਯਾਰ।
ਔਰ ਕਿੰਨੀ ਅ, ਬਰਾਮਦ ਹੋਇਆ, ਕੀ ਕੁਆਂਟੀਟੀ ਸੀਗੀ?
ਦੁੱਧ ਤਾਂ ਥੋੜਾ ਜੀ, ਬਟ ਘਿਓ ਬਹੁਤ ਜ਼ਿਆਦਾ ਕੁਆਂਟੀਟੀ 'ਚ ਬਰਾਮਦ ਹੋਇਆ ਜੀ। ਅਪਰੋਕਸੀਮੇਟਲੀ ਪੱਚੀ ਡਰਮ ਨੇ ਤੇ ਲਗਭਗ ਇੱਕ ਡਰਮ ਦੇ ਵਿੱਚ ਦੋ ਸੌ ਕਿਲੋ ਘਿਓ ਇੱਕ ਡਰਮ ਦੇ ਵਿੱਚ ਹੈ ਜੀ।
ਤੇ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ?
ਅਸੀਂ ਹੁਣ ਇਹਦੇ ਸੈਂਪਲਸ ਲੈ ਰਹੇ ਹਾਂ ਜੀ ਤੇ ਸੀਜ਼ਰ ਕਰ ਰਹੇ ਹਾਂ ਜੀ।